ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੀ ਗੱਲ ਹੈ, ਕਹਿੰਦੇ ਉੱਥੇ ਪਰਿਵਾਰ ਨੂੰ ਵਧਾਈ ਦਿੱਤੀ ਕਿ ਤੁਹਾਡੇ ਭਾਈ ਬੇਟਾ ਹੋਇਆ, ਬੱਚਾ ਹੋਇਆ, ਮੁੰਡਾ ਹੋਇਆ, ਤੇ ਬਾਅਦ ਦੇ ਵਿੱਚ ਜਦੋਂ ਬੱਚਾ ਸੌਂਪਿਆ ਤੇ ਉਹ ਕੁੜੀ ਸੀਗੀ। ਇਹਦੇ ਕਰਕੇ ਉੱਥੇ ਵਿਵਾਦ ਪੈ ਗਿਆ। ਪਰਿਵਾਰ ਨੇ ਕਿਹਾ ਕਿ ਪਹਿਲਾਂ ਤੇ ਸਾਨੂੰ ਇਹ ਦੱਸਿਆ ਸੀ ਕਿ ਬੇਟਾ ਹੋਇਆ। ਇਹ ਵੀ ਅਜੀਬ ਤਰ੍ਹਾਂ ਦੇ ਵਰਤਾਰੇ ਵਾਪਰਦੇ ਆ।
ਦੇਖੋ, ਇਹ ਤਾਂ ਹੁਣ ਪਤਾ ਨਹੀਂ ਕਿੱਥੇ ਬੇਭਰੋਸਗੀ ਪੈਦਾ ਹੋ ਗਈ ਆ ਕਿ ਬਈ ਉਹ ਪਰਿਵਾਰ ਕਹਿ ਰਿਹਾ ਹੈ ਕਿ ਨਰਸ ਆਈ ਆ, ਉਹ ਬੋਲੀ ਕਿ ਤੁਹਾਡੇ ਮੁੰਡਾ ਹੋਇਆ, ਤੇ ਜਦੋਂ ਮਤਲਬ ਕਿ ਜਵਾਕ ਸੌਂਪਣ ਦਾ ਵੇਲਾ ਆਇਆ ਤੇ ਉਦੋਂ ਕਿਹਾ ਗਿਆ ਕਿ ਕੁੜੀ ਆ।
ਹੂੰ ਹੂੰ ਹੂੰ
ਹੁਣ ਇਹਦੇ ਤੇ ਬਹੁਤ ਵੱਡਾ ਵਿਵਾਦ ਹੋ ਗਿਆ।
ਜੀ।
ਹੋ ਸਕਦਾ ਕਿ ਨਰਸ ਨੂੰ ਕੋਈ ਭੁਲੇਖਾ ਲੱਗ ਗਿਆ ਹੋਵੇ, ਕੋਈ ਗਫਲਤ ਹੈ, ਜਾਂ ਤੁਹਾਨੂੰ ਪਤਾ ਅੱਜ ਕੱਲ੍ਹ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਨੇ, ਬੱਚੇ ਵਟਾਏ ਜਾਂਦੇ ਨੇ, ਬੱਚੇ ਚੋਰੀ ਤੱਕ ਹੋ ਜਾਂਦੇ ਆ।
ਹੂੰ ਹੂੰ
ਹੁਣ ਇਹਦਾ ਫੈਸਲਾ ਜਿਹੜਾ ਹੈ ਉਹ ਸ਼ਾਇਦ DNA ਤੋਂ ਹੋਏਗਾ, ਪਰ ਇਹ ਇੱਕ ਬੜਾ ਕਹਿ ਲਓ ਕਿ ਸੈਂਸਿਟਿਵ ਮਾਮਲਾ ਬਣ ਗਿਆ ਨਾ ਕਿ ਹੁਣ ਬੱਚਾ ਸ਼ਾਇਦ ਉਹਨਾਂ ਦਾ ਹੀ ਹੋਵੇ ਜਾਂ ਕਿਸੇ ਦਾ ਹੋਵੇ, ਤਾਂ ਬੱਚਾ ਹਾਲ ਦੀ ਘੜੀ ਤੇ ਮਤਲਬ ਕਿ ਆਪਣੇ ਅਸਲੀ ਮਾਪਿਆਂ ਤੋਂ ਹੀ ਦੂਰ ਹੋ ਗਿਆ ਨਾ।
ਜੀ। ਹੂੰ ਜੀ।
ਇਹ ਦੇਖਣ ਵਾਲੀ ਗੱਲ ਹੈ ਨਾ।
ਹੂੰ
ਤਾਂ ਇਹ ਮਾਮਲਾ ਜਿਹੜਾ ਹੈ ਉਹ ਹੁਣ DNA test ਤੇ ਜਾਏਗਾ।
ਹੂੰ
DNA test ਦੀ ਜਦੋਂ ਰਿਪੋਰਟ ਆਏਗੀ ਫਿਰ ਫਾਈਨਲ ਮਤਲਬ ਕਿ ਰਿਜ਼ਲਟ ਹੋਏਗਾ ਕਿ ਕਿਹੜਾ ਬੱਚਾ ਕਿਹਦਾ ਹੈ।
ਜੀ।
ਪਰ ਬੜਾ ਹੀ ਕਹਿ ਲਓ ਕਿ ਇਹ ਮਾਮਲਾ ਮੇਰੇ ਖਿਆਲ ਦੇ ਨਾਲ ਜੇ ਨਰਸ ਦੀ ਵੀ ਮੰਨ ਲਓ ਕੋਈ ਗਲਤੀ ਹੈ ਤਾਂ ਬੜਾ ਅਨਪ੍ਰੋਫੈਸ਼ਨਲ ਜਿਹਾ ਮਾਮਲਾ ਹੈ, ਕਿਉਂਕਿ ਤੁਸੀਂ ਪੇਸ਼ੇਵਰ ਹੁੰਦਿਆਂ ਇੰਨੀ ਵੱਡੀ ਕਿਵੇਂ ਗਲਤੀ ਕਰ ਸਕਦੇ ਹੋ?
ਹੂੰ ਜੀ।
ਇਹ ਤੇ ਪਤਾ ਨਹੀਂ ਕਿਸ ਤਰ੍ਹਾਂ ਦੇ ਹਾਲਾਤ ਰਹੇ ਨੇ, ਪਰ ਜਾਂਚ ਪੜਤਾਲ ਜਲਦੀ ਤੋਂ ਜਲਦੀ ਉਹ ਨੇਪਰੇ ਚੜ੍ਹਨੀ ਚਾਹੀਦੀ ਹੈ। ਪਰ ਰੌਲਾ ਇਹ ਆ ਕਿ DNA ਵਗੈਰਾ ਦੀਆਂ ਜਿਹੜੀਆਂ ਰਿਪੋਰਟਾਂ ਹੁੰਦੀਆਂ ਉਹ ਜਲਦੀ ਘੰਟਿਆਂ ਬੱਧੀ ਤੇ ਆਪਾਂ ਜੇ ਕਹੀਏ ਕਿ ਟਾਈਮ 'ਚ ਹੋ ਜਾਣਗੇ, ਐਸਾ ਤੇ ਸੰਭਵ ਹੀ ਨਹੀਂ ਹੁੰਦਾ।
ਹੂੰ ਹੂੰ ਆਉਂਦਾ ਨਹੀਂ ਹੈ ਬਿਲਕੁਲ।
ਇਸ ਕਰਕੇ ਜਲਦੀ ਤੋਂ ਜਲਦੀ ਨਿਬੇੜਾ ਹੋਣਾ ਚਾਹੀਦਾ।
ਹੂੰ
ਜਿਹਦਾ ਬੱਚਾ ਜਿਹੜਾ ਵੀ ਹੈ ਉਹ ਆਪਣੀ ਮਾਂ ਦੀ ਗੋਦ ਦੇ ਵਿੱਚ ਖੇਡਣਾ ਚਾਹੀਦਾ,
ਹੂੰ ਜੀ ਜੀ। ਪਰ ਹਾਂ, ਇਸ ਤਰ੍ਹਾਂ ਦੀਆਂ ਕਹਿ ਲਓ ਕਿ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ, ਇਹ ਅਜੀਬ ਹੈ ਜੀ।
ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਮਤਲਬ ਕਿ ਅੱਜ ਕੱਲ੍ਹ ਹਸਪਤਾਲਾਂ 'ਚੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਬਹੁਤ ਨੇ ਸੁਖਮ ਸਾਹਿਬ, ਤੇ ਇੱਦਾਂ ਹੋਣਾ ਨਹੀਂ ਚਾਹੀਦਾ ਸਾਡੇ ਸਿਸਟਮ ਦੇ ਵਿੱਚ।
ਹੂੰ ਹੂੰ ਜੀ
ਤੇ ਆਪਾਂ ਇਹ ਵੀ ਚੀਜ਼ਾਂ ਵੇਖੀਆਂ ਨੇ ਕਿ ਭਾਈ ਤੁਸੀਂ ਦੇਖਿਆ ਹੋਣਾ ਕਿ ਬੱਚੇ ਚੋਰੀ ਹੋ ਜਾਂਦੇ ਨੇ,
ਜੀ।
ਜਾਂ ਅਸੀਂ ਉਹ ਵੀ ਖਬਰਾਂ ਦੁਖਦਾਇਕ ਦੇਖੀਆਂ ਕਿ ਜਿੱਥੇ ਨਵ ਜੰਮੇ ਬੱਚੇ ਜਿਹੜੇ ਆ ਉਹ ਜਾਂ ਤਾਂ ਅੱਗ ਦੀ ਚਪੇਟ 'ਚ ਆ ਕੇ ਵਿਚਾਰੇ ਦੁਨੀਆ ਦੇਖਣ ਤੋਂ ਪਹਿਲਾਂ ਹੀ ਕਹਿ ਲਓ ਚੰਗੀ ਤਰ੍ਹਾਂ ਉਹ ਚੱਲ ਵਸੇ, ਜਾਂ ਕਈ ਹੋਰ ਕੁਤਾਹੀਆਂ ਵੀ ਸਮਾਂ ਦਰ ਸਮੇਂ ਦੇਖੀਆਂ ਨੇ ਜੀ।
ਹੂੰ ਜੀ ਜੀ ਜੀ। ਖੈਰ ਚਲੋ, ਇੱਕ ਦੀਪ ਗਰੇਵਾਲ ਜੀ ਹੋਰਾਂ ਦਾ ਆਪਾਂ ਕਮੈਂਟ ਪੜ੍ਹਦੇ ਹਾਂ ਜੀ, ਫਿਰ ਇਜਾਜ਼ਤ ਲੈਂਦੇ ਹਾਂ। ਕਹਿੰਦੇ ਕਿ दस्तक और आवाज़ तो कानों के लिए है, जो रूह को सुनाई दे उसे खामोशी कहते हैं। क्या बात ਹੈ ਜੀ, ਬਹੁਤ ਵਧੀਆ ਗੱਲ।
ਹਾਂ, ਸਹੀ ਹੈ ਜੀ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਇਹ ਸਹੀ ਹੈ। ਉਹੀ ਹੈ ਨਾ ਕਿ ਜਿਹੜਾ ਬੰਦਾ ਤੁਹਾਡਾ ਬਹੁਤ ਪਿਆਰਾ ਹੋਵੇ ਨਾ, ਉਹ ਕੋਲ ਹੀ ਬੈਠਾ ਰਵੇ, ਕੋਈ ਗੱਲ ਨਾ ਵੀ ਕਰੇ ਨਾ, ਤਦ ਵੀ ਡੋਪਾਮਾਈਨ ਕਹਿ ਲਓ ਨਹਿਰ ਦੇ ਵਾਂਗੂ ਹੀ ਰੁੜਿਆ ਆਉਂਦਾ, ਸਮਝਦੇ ਹੋ ਨਾ?
ਹੂੰ। ਜੀ। ਰੁੜਿਆ ਹੁੰਦਾ ਜੀ।
ਡੋਪਾਮਾਈਨ ਦੀ ਨਹਿਰ ਹੀ ਕਹਿ ਲਓ ਕਿ ਰਿਲੀਜ਼ ਹੋਈ ਜਾਂਦੀ ਆ।
ਹੂੰ। ਜੀ।
ਤੇ ਜੇ ਉਹ ਬੋਲ ਪਵੇ ਤੇ ਫਿਰ ਤੇ ਗੱਲਾਂ ਹੀ ਕੀ ਹੈ।
ਜੀ।
ਸੋ ਇਸ ਕਰਕੇ ਇਹ ਇਹਨਾਂ ਦੀ ਗੱਲ ਸਹੀ ਹੈ। ਤੇ ਉੱਦਾਂ ਕਈ ਬੰਦਿਆਂ ਦੀ ਖਾਮੋਸ਼ੀ ਦੂਜੇ ਪੱਖ ਤੋਂ ਵੀ ਬੜੀ ਜ਼ਬਰਦਸਤ ਹੁੰਦੀ ਹੈ। ਮਨਮੋਹਨ ਸਿੰਘ ਦੀ ਖਾਮੋਸ਼ੀ, ਕਿਆ ਹੀ ਖਾਮੋਸ਼ੀ ਸੀਗੀ।
ਹੂੰ।
ਤੇ ਇੱਕ ਵਾਰੀ ਉਹਨਾਂ ਨੇ ਸ਼ੇਅਰ ਬੋਲਿਆ ਸੀਗਾ, YouTube ਤੇ ਕੱਢ ਕੇ ਜ਼ਰੂਰ ਕਿਤੇ ਸੁਣਿਓ ਸਦਨ ਦੇ ਵਿੱਚ, ਕਿ ਪਤਾ ਨਹੀਂ ਉਹਨਾਂ ਨੇ ਮਤਲਬ ਕਿ ਖਾਮੋਸ਼ੀ ਤੇ ਬੜਾ ਦਿਲਚਸਪ, ਯਾਦ ਮੈਨੂੰ ਵੀ ਨਹੀਂ ਆ ਰਿਹਾ, ਕਿਤੇ ਸੁਣਿਓ, ਬੜਾ ਇੰਟਰਸਟਿੰਗ ਹੈ ਉਹ।
ਜੀ। ਹਾਂਜੀ, ਮੈਂ ਸੁਣਿਆ ਪਰ ਮੈਨੂੰ ਯਾਦ ਨਹੀਂ ਹੁਣ ਉਹ। ਜੀ। ਹਾਂ ਹਾਂ, ਔਰ ਉਹਨਾਂ ਦਾ ਕਹਿਣ ਦਾ ਤਰੀਕਾ ਵੀ ਉਦਾਂ ਹੀ, ਲਹਿਜ਼ਾ ਬੜਾ।
ਹਾਂ ਜੀ, ਬੇਨਕਾਬ ਹੋ ਜਾਏਂਗੇ ਕੁਝ, ਮਤਲਬ ਕਿਸ ਤਰ੍ਹਾਂ ਦਾ ਸੀਗਾ ਜੀ।
ਹਾਂ ਹਾਂ। ਹੂੰ ਹੂੰ। ਜੀ, ਖੈਰ ਬਹੁਤ ਸ਼ੁਕਰੀਆ ਦੋਸਤੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਆਪਾਂ ਫਿਰ ਮਿਲਦੇ ਹਾਂ। ਅੱਜ ਵਾਸਤੇ ਧੰਨਵਾਦ ਮਿੰਟੂ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ। ਜਿਹੜੇ ਦੋਸਤਾਂ ਦੇ ਕਮੈਂਟ ਰਹਿ ਜਾਂਦੇ ਨੇ ਭਰਾਵੋ, ਮੈਂ ਹਰ ਵਾਰੀ ਇਹੀ ਗੁਜ਼ਾਰਿਸ਼ ਕਰਕੇ ਜਾਂਦਾ ਕਿ ਗੁੱਸਾ ਨਾ ਕਰਿਆ ਕਰੋ, ਕਿਉਂਕਿ ਗੱਲਾਂ ਬਾਤਾਂ ਕਾਫੀ ਹੁੰਦੀਆਂ ਨੇ, ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੁੰਦੀਆਂ, ਤੇ ਕਈ ਵਾਰੀ ਜਿਵੇਂ ਹੁਣ ਮੈਂ ਕੋਈ ਕਮੈਂਟ ਪੜ੍ਹ ਦਿੰਦਾ, ਫਿਰ ਗੱਲ ਉਸ 'ਤੇ ਸ਼ੁਰੂ ਹੋ ਜਾਂਦੀ ਹੈ ਤੇ ਹੋਰ ਜਿਹੜੀਆਂ ਕੋਈ ਜ਼ਰੂਰੀ ਗੱਲਾਂ ਹੁੰਦੀਆਂ ਨੇ ਉਹ ਰਹਿ ਜਾਂਦੀਆਂ ਨੇ।